ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਿਮਰ ਫਰੋਮ Sidhu Creations। ਹਾਂਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਜੇ ਨਵੇਂ ਆਏ YouTube channel ਤੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਵੀਡੀਓਜ਼ ਕਿੱਦਾਂ ਦੀਆਂ ਲੱਗ ਰਹੀਆਂ ਨੇ। ਅੱਜ ਆਪਾਂ ਗੱਲ ਕਰ ਰਹੇ ਹਾਂ, ਬਹੁਤ ਹੀ ਸੋਹਣੇ ਸੋਹਣੇ ਆਪਣੇ ਸੂਟ ਡਿਜ਼ਾਈਨ ਕੀਤੇ ਆ, ਤੁਹਾਨੂੰ ਉਹ ਦਿਖਾਉਣੇ ਆ ਸਾਰੇ। ਹਾਂਜੀ, ਇਹ machinework ਦਾ ਸੂਟ ਆਪਾਂ ਨੇ ਡਿਜ਼ਾਈਨ ਕੀਤਾ ਗਾ, ਬਹੁਤ ਹੀ ਸੋਹਣਾ ਇਹਦਾ ਨੈਕ ਬਣਾਇਆ ਆਪਾਂ ਨੇ। ਇਸ ਤਰ੍ਹਾਂ ਇਹਦਾ ਵਰਕ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਇਹ ਰੈਡੀ ਹੋਇਆ। ਨੈਕ ਦਿਖਾਓ ਇਹਦਾ, ਦੇਖੋ ਇਹ ਨੈਕ ਡਿਜ਼ਾਈਨ ਕੀਤਾ ਆਪਾਂ ਨੇ। Customer ਨੇ ਆਪਾਂ ਨੂੰ ਇਹਦੀ ਪਿਕ ਸੈਂਡ ਕੀਤੀ ਸੀ, ਆਪਾਂ ਜਮਾਂ ਸੇਮ ਉਸੇ ਤਰ੍ਹਾਂ ਹੀ ਸੂਟ ਡਿਜ਼ਾਈਨ ਕੀਤਾ ਉਹਨਾਂ ਵਾਸਤੇ। ਇਹਦੇ ਨਾਲ ਆਪਾਂ ਨੇ ਸਟ੍ਰੇਟ ਹੈ ਜਿਹੜੀ ਬਾਟਮ ਰੈਡੀ ਕੀਤੀ ਆ, ਇਸ ਤਰ੍ਹਾਂ ਫਿਨਿਸ਼ਿੰਗ ਪੱਟੀ ਲਗਾ ਕੇ। ਹਾਂਜੀ, ਦੂਸਰਾ ਸੂਟ ਦਿਖਾ ਰਹੇ ਹਾਂ ਹੁਣ ਆਪਾਂ ਨੇ। ਇਹ handwork ਦਾ ਸੂਟ ਰੈਡੀ ਕੀਤਾ, ਇਸ ਤਰ੍ਹਾਂ ਦੇਖੋ ਬਾਹਾਂ ਦੇ ਉੱਪਰ ਆਪਾਂ ਨੇ ਹੈਵੀ handwork ਕੀਤਾ ਗਾ, ਇਸ ਤਰ੍ਹਾਂ ਦੇਖੋ। ਤੇ ਇਹ ਕਮੀਜ਼ ਦੇ ਉੱਪਰ ਆਪਾਂ ਨੇ ਪਿੰਟੈਕਸ ਪਾਏ ਇਸ ਤਰ੍ਹਾਂ ਸੇਮ। ਇਹ ਵੀ Customer ਨੇ ਆਪਾਂ ਨੂੰ ਫੋਟੋ ਸੈਂਡ ਕੀਤੀ ਸੀ, ਉਸੇ ਤਰ੍ਹਾਂ ਹੀ ਆਪਾਂ ਨੇ ਸੂਟ ਡਿਜ਼ਾਈਨ ਕੀਤਾ। ਆਪਾਂ ਇਹਦੇ ਨਾਲ ਆਪਾਂ ਇਹਦੀ ਫੋਟੋ ਵੀ ਪਾ ਦਾਂਗੇ। ਉਸੇ ਤਰ੍ਹਾਂ ਦੇ ਆਪਾਂ ਨੇ ਸੂਟ ਡਿਜ਼ਾਈਨ ਕੀਤਾ। ਤੇ ਇਹਦੀ ਬਾਟਮ ਚੈੱਕ ਕਰੋ, ਬਾਟਮ ਦੇ ਉੱਪਰ ਵੀ ਹੈਵੀ handwork ਹੋਇਆ, ਸਟ੍ਰੇਟ ਬਾਟਮ ਹੈ ਇਸ ਤਰ੍ਹਾਂ। ਹਾਂਜੀ, ਤੁਸੀਂ ਵੀ ਇੱਦਾਂ ਕੋਈ ਵੀ ਡਿਜ਼ਾਈਨ ਹੈ ਸੂਟ ਦਾ ਸਾਨੂੰ ਫੋਟੋ ਦਿਖਾ ਕੇ ਰੈਡੀ ਕਰਵਾ ਸਕਦੇ ਹੋ। ਹਾਂਜੀ, ਨੈਕਸਟ ਜਿਹੜੇ ਸੂਟ ਆਪਾਂ ਦਿਖਾ ਰਹੇ ਹਾਂਗੇ, ਇਹ ਆਪਣਾ ਕੋਰੀਅਰ ਜਾਣਾ ਕਨੇਡਾ ਵਾਸਤੇ, ਉਹ ਆਪਾਂ ਤੁਹਾਨੂੰ ਸੂਟ ਦਿਖਾਉਣੇ। ਕੁਝ ਸੂਟ ਬਣਾਏ ਆ ਤੇ ਕੁਛ ਉਹਨਾਂ ਨੇ ਆਪਣੇ ਜੀਨਾਂ ਪਾਉਣ ਲਈ ਕੁੜਤੇ ਤਿਆਰ ਕਰਵਾਏ ਆਪਣੇ ਕੋਲੋਂ, ਉਹ ਤੁਹਾਨੂੰ ਦਿਖਾਉਣੇ ਆ। ਨੈਕਸਟ ਇਹ ਵਾਲਾ ਸੂਟ ਦੇਖੋ, ਇਹਦੀ ਸ਼ਰਟ ਹੈ ਰੈਡੀ ਕੀਤੀ ਆਪਾਂ ਨੇ। ਇਹ ਦੇਖੋ ਨੈਕ, ਬਾਜੂ ਇਦਾਂ ਹੀ ਫਿਨਿਸ਼ਿੰਗ ਪੱਟੀ ਨਾਲ ਆਪਾਂ ਇਹਨੂੰ ਰੈਡੀ ਕੀਤਾ। ਇਹਦੇ ਨਾਲ ਜਿਹੜੀ ਬਾਟਮ ਹੈਗੀ ਉਹਦੇ ਉੱਪਰ ਆਪਾਂ ਨੇ, ਇਹਦੇ ਨਾਲ ਜਿਹੜੀ ਬਾਟਮ ਹੈ ਇੱਦਾਂ ਉਹਦੇ ਉੱਪਰ ਆਪਾਂ ਨੇ ਇੱਦਾਂ ਵਰਕ ਕਰਵਾਇਆ ਹੈਗਾ। ਦੇਖੋ ਕਿੰਨਾ ਜ਼ਿਆਦਾ ਸੋਹਣਾ ਵਰਕ ਹੋਇਆ ਇਹਦੇ ਉੱਪਰ, ਹੈਵੀ ਵਰਕ ਕਰਵਾਈ ਹੈ ਬਾਟਮ ਹੈ ਜਿਹੜੀ। ਬਹੁਤ ਹੀ ਜ਼ਿਆਦਾ ਸੂਟ ਦਾ ਸੋਹਣਾ ਕੰਟਰਾਸਟ ਬਣਿਆ ਵਰਕ ਦੇ ਨਾਲ। ਸਟ੍ਰੇਟ ਇਹਦੇ ਨਾਲ ਵੀ ਆਪਾਂ ਨੇ ਸਟ੍ਰੇਟ ਹੈ ਜਿਹੜੀ ਬਾਟਮ ਰੈਡੀ ਕੀਤੀ ਆ। ਹਾਂਜੀ, ਨੈਕਸਟ ਆਪਣੇ ਕੋਲ ਆ ਗਿਆ ਬਲੈਕ ਕਲਰ। ਬਲੈਕ ਕਲਰ ਦੇ ਉੱਪਰ ਆਪਾਂ ਨੇ ਇਹ ਵਾਲਾ ਵਰਕ ਕਰਵਾਇਆ। ਦੇਖੋ ਕਿੰਨਾ ਜ਼ਿਆਦਾ ਸੋਹਣਾ, ਕਿੰਨੀ ਜ਼ਿਆਦਾ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ।
ਇਹ ਬਾਜੂ ਦੇ ਉੱਪਰ ਵਰਕ ਹੋ ਗਿਆ, ਨਾਲ ਹੀ ਆਪਾਂ ਨੇ ਕੰਟਰਾਸਟ ਹੈ ਜਿਹੜੀ ਲੈਸ ਲਗਾਈ ਆ। ਇਸ ਤਰ੍ਹਾਂ ਦੇਖੋ ਲੈਸ ਲਗਾਈ ਆਪਾਂ ਨੇ। ਇਹ ਵੀ ਪਿਓਰ ਕਰੇਪ ਦੇ ਉੱਪਰ ਆਪਾਂ ਨੇ ਰੈਡੀ ਕੀਤਾ ਸੂਟ। ਇਸ ਦੇ ਨਾਲ ਆਪਾਂ ਨੇ ਪਲੇਨ ਹੈ ਜਿਹੜੀ ਬਾਟਮ ਰੈਡੀ ਕੀਤੀ ਹੈ, ਸਟ੍ਰੇਟ ਬਾਟਮ ਹੈ ਇਹਦੀ ਵੀ। ਹਾਂਜੀ, ਨੈਕਸਟ ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਨੈਕਸਟ ਉਹਨਾਂ ਨੇ ਆਪਣੇ ਕੋਲੋਂ ਕੀ ਹੈ ਕੁੜਤੇ ਰੈਡੀ ਕਰਵਾਏ ਆ, ਕਾਟਨ ਦੇ ਕੁੜਤੇ ਇਹ ਜੀਨ ਨਾਲ ਪਾਉਣ ਲਈ। ਇਸ ਤਰ੍ਹਾਂ ਇਹ ਵਾਲੇ ਕੁੜਤੇ ਆਪਾਂ ਨੇ ਰੈਡੀ ਕੀਤੇ ਉਹਨਾਂ ਦੇ। ਹਾਂਜੀ, ਧੰਨਵਾਦ ਤੁਹਾਡਾ ਇੰਨਾ ਪਿਆਰ ਤੇ ਸਪੋਰਟ ਦੇਣ ਲਈ। ਹਾਂਜੀ, ਇੱਦਾਂ ਕਿਸੇ ਨੇ ਵੀ ਸਾਡੇ ਕੋਲੋਂ ਕੋਈ ਵੀ ਸੂਟ ਹੈ ਜਿਹੜਾ ਰੈਡੀ ਕਰਵਾਉਣਾ ਹੋਵੇ ਜਾਂ ਕੁੜਤੇ ਵਗੈਰਾ ਸਟਿਚ ਕਰਵਾਉਣੇ ਹੋਣ ਤਾਂ ਸਾਨੂੰ ਮੈਸੇਜ ਕਰ ਸਕਦੇ ਹੋ ਤੇ ਡਿਜ਼ਾਈਨ ਕੋਈ ਵੀ ਤੁਸੀਂ ਆਪਣੀ ਪਸੰਦ ਦਾ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ। ਕੋਈ ਵੀ ਵਰਕ ਹੈ ਜਾਂ ਸੂਟ ਦਾ ਡਿਜ਼ਾਈਨ ਕਰਵਾਉਣਾ ਹੋਵੇ ਕਰਵਾ ਸਕਦੇ ਹੋ। Thank you.
ਕਿੰਨਾ ਚੀਜ਼।